ਥਾਣਾ ਸਿਟੀ ਦੇ ਐਸਐਚਓ ਅਮਨਦੀਪ ਨਾਹਰ ਦਾ ਤਬਾਦਲਾ ਹੋਣ ਤੋਂ ਬਾਅਦ ਇੰਸਪੈਕਟਰ ਗੌਰਵ ਧੀਰ ਨੂੰ ਥਾਣਾ ਸਿਟੀ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇੰਸਪੈਕਟਰ ਗੌਰਵ ਧੀਰ ਵੱਲੋਂ ਆਪਣਾ ਚਾਰਜ ਸੰਭਾਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਇੰਸਪੈਕਟਰ ਗੌਰਵ ਧੀਰ ਪਹਿਲਾਂ ਵੀ ਫਗਵਾੜਾ ਵਿਖੇ ਵੱਖ-ਵੱਖ ਥਾਣਿਆਂ ਵਿੱਚ ਆਪਣੀਆਂ ਸ਼ਾਨਦਾਰ ਸੇਵਾਵਾਂ ਨਿਭਾ ਚੁੱਕੇ ਨੇ। ਗੌਰਵ ਧੀਰ ਦੇ ਚਾਰਜ ਸੰਭਾਲਣ ਉਪਰੰਤ ਨਗਰ ਨਿਗਮ ਮੇਅਰ ਰਾਮਪਾਲ ਉੱਪਲ ਦੇ ਬੇਟੇ ਕਰਨ ਉੱਪਲ ਅਤੇ ਰਾਜਨ ਸ਼ਰਮਾ ਦੀ ਅਗਵਾਈ ਹੇਠ ਸਮੂਹ ਆਪ ਵਰਕਰਾਂ ਵੱਲੋਂ ਥਾਣੇ ਵਿਖੇ ਜਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਗੂਆਂ ਵੱਲੋਂ ਥਾਣਾ ਮੁਖੀ ਗੌਰਵ ਧੀਰ ਨੂੰ ਫੁੱਲਾਂ ਦੇ ਬੁੱਕੇ ਭੇਂਟ ਕੀਤੇ ਗਏ, ਉੱਥੇ ਹੀ ਉਹਨਾਂ ਕਿਹਾ ਕਿ ਇੰਸਪੈਕਟਰ ਗੌਰਵ ਧੀਰ ਇੱਕ ਮਿਹਨਤੀ ਤੇ ਇਮਾਨਦਾਰ ਪੁਲਿਸ ਅਫਸਰ ਨੇ ਤੇ ਇਹਨਾਂ ਦੀ ਯੋਗ ਅਗਵਾਈ ਵਿੱਚ ਫਗਵਾੜਾ ਜਲਦ ਹੀ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਹੋਵੇਗਾ। ਉਹਨਾਂ ਆਸ ਪ੍ਰਗਟਾਈ ਕਿ ਇੰਸਪੈਕਟਰ ਗੌਰਵ ਧੀਰ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾ ਕੇ ਫਗਵਾੜਾ ਵਿੱਚ ਅਮਨ ਸ਼ਾਂਤੀ ਬਹਾਲ ਰੱਖਣ ਵਿੱਚ ਕੋਈ ਕਸਰ ਨਹੀਂ ਛੱਡਣਗੇ। ਉਧਰ ਥਾਣਾ ਮੁਖੀ ਗੌਰਵ ਧੀਰ ਨੇ ਜਿੱਥੇ ਸਮੂਹ ਅਹੁਦੇਦਾਰਾਂ ਦਾ ਉਹਨਾਂ ਦੇ ਸਵਾਗਤ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਨਾਲ ਪੂਰਨ ਸਹਿਯੋਗ ਕਰਨ ਤਾਂ ਜੋ ਫਗਵਾੜਾ ਨੂੰ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਬਣਾਇਆ ਜਾ ਸਕੇ। ਇਸ ਦੌਰਾਨ ਕਰਨ ਗਿੱਲ, ਰਾਜਕੁਮਾਰ ਸ਼ੇਰਾ, ਅਮਿਤ ਸ਼ਰਮਾ ਤੋਂ ਇਲਾਵਾ ਹੋਰ ਆਗੂ ਵੀ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੀ ਦੁਬਾਰਾ ਫਗਵਾੜੇ ਵਿੱਚ ਜੁਆਇਨਿੰਗ ਹੋਈ ਹੈ?
ਲਾਈਕ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਬੇਨਤੀ ਹੈਗੀ ਹੈ ਕਿ ਦੁਬਾਰਾ ਪੋਸਟਿੰਗ ਹੋਈ ਹੈ, ਸ- ਸਰਕਾਰੀ ਆਰਡਰ ਨੇ, ਅਫਸਰਾਂ ਦੇ ਹੁਕਮ ਨੇ, ਅਫਸਰਾਂ ਦੇ ਹੁਕਮ ਦੇ ਨਾਲ ਇੱਥੇ ਆਏ ਹਾਂ ਜੀ ਦੁਬਾਰਾ ਸਿਟੀ ਥਾਣੇ ਫਗਵਾੜੇ। ਸ਼ਹਿਰ ਵਾਸੀਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਜੇ ਕਿਸੇ ਕਿਸਮ ਦਾ ਵੀ ਕੋਈ ਗਲਤ ਕੰਮ ਘਰ ਦੇ ਲਾਗੇ, ਦੁਕਾਨ ਦੇ ਲਾਗੇ, ਮੁਹੱਲੇ ਦੇ ਲਾਗੇ, ਗਲੀ ਦੇ ਕਿਤੇ ਵੀ ਹੁੰਦਾ ਹੈ, then ਬੇਝਿਜਕ ਮੈਨੂੰ ਸੀਕ੍ਰੇਟਲੀ ਦੱਸੋ। ਤੁਹਾਡੀ ਤੁਹਾਡਾ ਨਾਮ, ਤੁਹਾਡੇ ਰਿਗਾਰਡਿੰਗ ਇਨਫੋਰਮੇਸ਼ਨ ਸੀਕ੍ਰੇਟ ਰੱਖੀ ਜਾਊਗੀ ਤੇ ਜਿਹੜਾ ਵੀ ਗਲਤ ਕੰਮ ਹੋ ਰਿਹਾ ਉਹ ਰੋਕਿਆ ਜਾਊਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਸ਼ਾ ਹੋਵੇ, ਕੋਈ ਚੋਰੀ ਚਕਾਰੀ ਹੈ, ਕੋਈ ਹੋਰ ਹੈ, ਲੁੱਟ ਖਸੁੱਟ ਹੈ, ਕੁਛ ਵੀ ਤੁਹਾਨੂੰ ਪਤਾ ਲੱਗਦਾ, then ਬੇਝਿਜਕ ਆ ਕੇ ਪੁਲਿਸ ਨੂੰ ਫਰੈਂਡਲੀ ਦੱਸੋ। ਤੁਹਾਡੀ ਇਨਫੋਰਮੇਸ਼ਨ ਫਿਰ ਮੈਂ ਦੱਸ ਰਿਹਾ ਵੀ ਸੀਕ੍ਰੇਟ ਰੱਖੀ ਜਾਊਗੀ ਤੇ ਉਸ ਗਲਤ ਕੰਮ ਦੇ ਰਿਗਾਰਡਿੰਗ ਆਪਾਂ ਠੋਕ ਕੇ ਕਾਨੂੰਨੀ ਕਾਰਵਾਈ ਕਰਾਂਗੇ।
ਥਾਣਾ ਸਿਟੀ ਦੇ ਐਸਐਚਓ ਅਮਨਦੀਪ ਨਾਹਰ ਦਾ ਤਬਾਦਲਾ ਹੋਣ ਤੋਂ ਬਾਅਦ ਇੰਸਪੈਕਟਰ ਗੌਰਵ ਧੀਰ ਨੂੰ ਥਾਣਾ ਸਿਟੀ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇੰਸਪੈਕਟਰ ਗੌਰਵ ਧੀਰ ਵੱਲੋਂ ਆਪਣਾ ਚਾਰਜ ਸੰਭਾਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਇੰਸਪੈਕਟਰ ਗੌਰਵ ਧੀਰ ਪਹਿਲਾਂ ਵੀ ਫਗਵਾੜਾ ਵਿਖੇ ਵੱਖ-ਵੱਖ ਥਾਣਿਆਂ ਵਿੱਚ ਆਪਣੀਆਂ ਸ਼ਾਨਦਾਰ ਸੇਵਾਵਾਂ ਨਿਭਾ ਚੁੱਕੇ ਨੇ। ਗੌਰਵ ਧੀਰ ਦੇ ਚਾਰਜ ਸੰਭਾਲਣ ਉਪਰੰਤ ਨਗਰ ਨਿਗਮ ਮੇਅਰ ਰਾਮਪਾਲ ਉੱਪਲ ਦੇ ਬੇਟੇ ਕਰਨ ਉੱਪਲ ਅਤੇ ਰਾਜਨ ਸ਼ਰਮਾ ਦੀ ਅਗਵਾਈ ਹੇਠ ਸਮੂਹ ਆਪ ਵਰਕਰਾਂ ਵੱਲੋਂ ਥਾਣੇ ਵਿਖੇ ਜਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਗੂਆਂ ਵੱਲੋਂ ਥਾਣਾ ਮੁਖੀ ਗੌਰਵ ਧੀਰ ਨੂੰ ਫੁੱਲਾਂ ਦੇ ਬੁੱਕੇ ਭੇਂਟ ਕੀਤੇ ਗਏ, ਉੱਥੇ ਹੀ ਉਹਨਾਂ ਕਿਹਾ ਕਿ ਇੰਸਪੈਕਟਰ ਗੌਰਵ ਧੀਰ ਇੱਕ ਮਿਹਨਤੀ ਤੇ ਇਮਾਨਦਾਰ ਪੁਲਿਸ ਅਫਸਰ ਨੇ ਤੇ ਇਹਨਾਂ ਦੀ ਯੋਗ ਅਗਵਾਈ ਵਿੱਚ ਫਗਵਾੜਾ ਜਲਦ ਹੀ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਹੋਵੇਗਾ। ਉਹਨਾਂ ਆਸ ਪ੍ਰਗਟਾਈ ਕਿ ਇੰਸਪੈਕਟਰ ਗੌਰਵ ਧੀਰ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾ ਕੇ ਫਗਵਾੜਾ ਵਿੱਚ ਅਮਨ ਸ਼ਾਂਤੀ ਬਹਾਲ ਰੱਖਣ ਵਿੱਚ ਕੋਈ ਕਸਰ ਨਹੀਂ ਛੱਡਣਗੇ।
ਉਧਰ ਥਾਣਾ ਮੁਖੀ ਗੌਰਵ ਧੀਰ ਨੇ ਜਿੱਥੇ ਸਮੂਹ ਅਹੁਦੇਦਾਰਾਂ ਦਾ ਉਹਨਾਂ ਦੇ ਸਵਾਗਤ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਨਾਲ ਪੂਰਨ ਸਹਿਯੋਗ ਕਰਨ ਤਾਂ ਜੋ ਫਗਵਾੜਾ ਨੂੰ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਬਣਾਇਆ ਜਾ ਸਕੇ। ਇਸ ਦੌਰਾਨ ਕਰਨ ਗਿੱਲ, ਰਾਜਕੁਮਾਰ ਸ਼ੇਰਾ, ਅਮਿਤ ਸ਼ਰਮਾ ਤੋਂ ਇਲਾਵਾ ਹੋਰ ਆਗੂ ਵੀ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।